ਸਿੱਖਾਂ ਦਾ ਕੋਈ ਅਜਿਹਾ ਯੁੱਧ ਨਹੀਂ ਹੈਗਾ। ਇਹ ਅਲੱਗ ਗੱਲ ਏ ਕਿ ਅਸੀਂ ਭਾਈ ਮਨੀ ਸਿੰਘ ਨੂੰ ਕਦੀ ਸਤਿਕਾਰ ਨਹੀਂ ਦਿੱਤਾ। ਸਾਡਾ ਤੇ ਬਸ ਸਮਾਗਮ ਨਾਲੋਂ ਲੰਗਰ ਕਰ ਲਓ ਤੇ ਬਸ ਖਾ ਆਪੇ ਹੀ ਖਾ ਪੀ ਕੇ ਘਰ ਨੂੰ ਆ ਜਾਓ। ਅਸੀਂ ਇੰਨਾ ਕੀ ਸਤਿਕਾਰ ਕਰਨਾ ਜਾਣੇ ਆ। ਅਸੀਂ ਕਦੀ ਬਹਿ ਕੇ ਉਹ ਰੰਗ ਮੰਗਿਆ ਕਿ ਮਹਾਰਾਜ ਇਹੋ ਜਿਹੀ ਸਿੱਖੀ ਦਾ ਰੰਗ ਮੈਨੂੰ ਵੀ ਦੇ ਦਿਓ? ਅਠਵੰਜਾ ਜੀ ਜਿਹੜੇ ਨੇ ਉਹ ਸ਼ਹੀਦ ਹੋ ਗਏ ਤੇ ਸਰੀਰ ਦੇ ਬਵੰਜਾ ਟੁਕੜੇ ਹੋਏ। ਇੱਕ ਟੁਕੜਾ ਨਹੀਂ, ਬਵੰਜਾ ਟੁਕੜੇ। ਜੋ ਜਲਾਦ ਨੇ ਕੱਟਿਆ ਇਹ ਆ ਪਹਿਲਾਂ ਪੋਟੇ ਚਾਰ ਆ ਹੋ ਗਏ, ਹੈ ਨਾ, ਫਿਰ ਆ ਉਂਗਲਾਂ ਅਗਲੀਆਂ ਚਾਰ, ਇਹ ਆ ਚਾਰ ਬਾਰਾਂ, ਬਾਰਾਂ ਦੂਣਾ ਚੌਵੀ, ਚੌਵੀ ਉਂਗਲਾਂ ਦੇ ਦੋ ਅੰਗੂਠਿਆਂ ਦੇ ਛੱਬੀ ਹੋ ਗਏ ਨਾ। ਆ ਇੱਕ ਲਾ ਲਓ, ਫਿਰ ਅੱਗੇ ਆ ਲਾ ਲਓ ਬਾਹਾਂ, ਫਿਰ ਆ ਤੇ ਆ ਲਾ ਲਓ। ਜਦੋਂ ਆ ਜਿਹੜੀਆਂ ਬਾਹਾਂ ਇੱਥੋਂ ਖੂਨ ਦੀਆਂ ਤਤੀਰੀਆਂ ਵਗਣ ਡਈਆਂ ਨੇ, ਤੇ ਫਿਰ ਪੈਰਾਂ ਦੀ ਵਾਰੀ ਆ ਗਈ, ਪੈਰਾਂ ਦੀਆਂ ਉਂਗਲਾਂ, ਹੈ ਨਾ, ਪੈਰ ਆ ਗਏ, ਗਿੱਟੇ ਆ ਗਏ, ਗੋਡੇ ਆ ਗਏ, ਫਿਰ ਇੱਥੋਂ ਵੱਢ ਤਾ। ਹੁਣ ਧੜ ਤੇ ਸਰੀਰ ਹੀ ਬਚਿਆ ਏ, ਆਖਰੀ ਬੰਦ। ਸਿਰਫ ਧੜ ਤੇ ਸਰੀਰ ਬਚਿਆ ਏ, ਆਖਰੀ ਬੰਦ। ਤੇ ਗੁਰਸਿੱਖ ਸਾਧੂਆਂ ਦਾ, ਵਿਦਵਾਨਾਂ ਦਾ ਇੱਕ ਵਖਿਆਨ ਏ, ਕਹਿੰਦੇ ਜਦੋਂ ਸਿਰ ਤੇ ਧੜ ਹੀ ਇਕੱਲਾ ਬਚਿਆ ਸੀ ਨਾ, ਇੰਨਾ ਕੀ ਇੱਥੋਂ ਵੀ ਖੂਨ ਦੀਆਂ ਤਤੀਰੀਆਂ ਵਗ ਰਹੀਆਂ, ਇੱਥੋਂ ਵੀ ਵਗ ਰਹੀਆਂ। ਤੇ ਭਾਈ ਮਨੀ ਸਿੰਘ ਜੀ ਨੇ ਜਲਾਦ ਨੂੰ ਕਿਹਾ ਕਿ ਥੋੜ੍ਹੀ ਦੇਰ ਰੁਕ ਜਾ, ਮੈਂ ਬਾਣੀ ਗਾਉਣ ਡਿਆ ਏ, ਉਹ ਪੂਰੀ ਹੋ ਲੈਣ ਦੇ। ਤੇ ਅਸੀਂ ਜਦੋਂ ਉਹ ਪੜ੍ਹਦੇ ਸੀ ਤੇ ਇੱਕਦਮ ਜਿੱਦਾਂ ਸਾਰੇ ਸਰੀਰ 'ਚ ਝਰਨਾਹਟ ਜਿਹੀ ਛਿੜਦੀ ਏ ਨਾ, ਇੱਦਾਂ ਛਿੜੀ ਵੀ ਬੰਦਿਆ ਤੂੰ ਮਾੜਾ ਜਿਹਾ ਲੱਕ ਪੀੜ ਕਰੇ ਤੇ ਬੰਦ ਕਰ ਦਿੰਦਾ ਬਾਣੀ ਪੜ੍ਹਨੀ। ਮੇਰੇ ਜੀ ਲੱਕ ਪੀੜ ਹੁੰਦਾ ਸੀ, ਮੇਰੇ ਜੀ ਨੀਂਦ ਆਉਂਦੀ ਸੀ, ਮੈਨੂੰ ਜੀ ਭੁੱਖ ਲੱਗੀ ਸੀ, ਮੈਨੂੰ ਜੀ ਮੈਂ ਫਲਾਣੇ ਦਾ ਫੋਨ ਆ ਗਿਆ ਸੀ। ਸਿਰਫ ਇਹੋ ਦੋ ਧੜ ਆਹ ਦੋ ਬੰਦ ਬਚੇ ਨੇ, ਆਹ ਧੜ ਬਚਿਆ ਜਾਂ ਸਿਰ ਬਚਿਆ, ਇੰਨਾ ਹੀ ਜੁੜਿਆ ਏ, ਬਾਕੀ ਸਭ ਲੱਥ ਗਏ, ਬੰਦ ਬੰਦ ਕੱਟੇ ਗਏ। ਤੇ ਬਾਣੀ ਗੁਰੂ ਨਾਲ ਇੰਨਾ ਪਿਆਰ ਹੈ ਕਿ ਉਦੋਂ ਵੀ ਬਾਣੀ ਗਾਉਣ ਡੇ। ਤੇ ਜਲਾਦ ਨੂੰ ਕਹਿੰਦੇ ਨੇ ਥੋੜ੍ਹੀ ਦੇਰ ਰੁਕ ਜਾ, ਮੈਨੂੰ ਬਾਣੀ ਥੋੜ੍ਹੀ ਜਿਹੀ ਹੋਰ ਗਾ ਲੈਣ ਦੇ। ਵਿਦਵਾਨ ਸੱਜਣ ਤੇ ਇੱਥੋਂ ਤੱਕ ਕਹਿੰਦੇ ਨੇ ਕਿ ਨਹੀਂ, ਉਹਨੇ ਸੁਣੀ ਨਹੀਂ, ਉਹਨੇ ਧੜ ਲਾਹ ਦਿੱਤਾ, ਪਰ ਜਿੰਨੀ ਦੇਰ ਤੱਕ ਬਾਣੀ ਪੂਰੀ ਨਹੀਂ ਹੋਈ ਹਰ ਇੱਕ ਬੰਦ ਚੋਂ ਆਵਾਜ਼ ਆਉਂਦੀ ਰਹੀ। ਤੇ ਤੁਸੀਂ ਸੋਚ ਕੇ ਵੇਖੋ ਸਾਡੇ ਬਹਾਨੇ ਉਮਰ ਕਿੰਨੀ ਹੋਏਗੀ, ਉਮਰ ਕਿੰਨੀ ਹੋਏਗੀ? ਨੱਬੇ ਸਾਲ। ਤੇ ਸਾਡੇ ਸੱਤਰਾਂ ਸੱਤਰਾਂ ਪੰਝੱਤਰਾਂ ਪੰਝੱਤਰਾਂ ਸਾਲਾਂ ਦੇ ਬਜ਼ੁਰਗ ਨੇ ਤੇ ਉਹ ਕਹਿੰਦੇ ਗੁਰੂ ਘਰ ਕੁਰਸੀ ਤੇ ਬਹਿਣਾ ਸੀ, ਸਾਡੇ ਕੋਲ ਨਾ ਥੱਲੇ ਨਹੀਂ ਬੈਠਾ ਜਾਂਦਾ। ਤੂੰ ਪ੍ਰੈਕਟਿਸ ਨਹੀਂ ਕੀਤੀ ਗੁਰੂ ਕੋ ਬਹਿਣ ਦੀ ਜਾ ਰੋਜ਼।
ਨੱਬੇ ਸਾਲ ਦੇ ਇੱਕ ਬਜ਼ੁਰਗ ਨੇ, ਬੰਦ ਬੰਦ ਕਟਾ ਰਹੇ ਨੇ, ਤੇ ਬੰਦ ਕਟਾਉਂਦਿਆਂ ਵੀ ਬਾਣੀ ਨਾਲ ਇੰਨਾ ਸਤਿਕਾਰ ਏ ਕਿ ਖੂਨ ਦੀਆਂ ਤਤੀਰੀਆਂ ਵਗ ਰਹੀਆਂ ਨੇ, ਪਰ ਬਾਣੀ ਵੱਲ ਧਿਆਨ ਏ। ਤੇ ਅਸੀਂ ਕਹਿੰਦੇ ਚੌਂਕੜਾ ਮਾਰਿਆ, ਸਾਡੀ ਲੱਤ ਸੌਂਕੀ ਜੀ, ਸਾਡਾ ਜੀ ਲੱਕ ਪੀੜ ਕਰ ਲਿਆ ਜੀ, ਸਾਡਾ ਜੀ ਆਹ ਹੋ ਗਿਆ ਜੀ। ਬੰਦਗੀ ਦੀ ਸਮਾਧੀ ਦੇ ਰੰਗਾਂ 'ਚ ਜਾਣ ਵਾਸਤੇ ਸਾਨੂੰ ਇਹ ਮਹਾਰਾਜ ਜੀ ਦੇ ਇਹ ਰੰਗ ਨੇ ਬਹੁਤ ਹਿੰਮਤ ਦਿੱਤੀ। ਉਸ ਦਿਨ ਤੋਂ ਬਾਅਦ ਇੱਕ ਅਭਿਆਸ ਅਸੀਂ ਸ਼ੁਰੂ ਕੀਤਾ ਸੀ ਕਿ ਬਹਿਣਾ, ਰੋਜ਼ ਸੋਚ ਕੇ ਬਹਿਣਾ ਕਿ ਇੱਕ ਘੰਟਾ, ਦੋ ਘੰਟੇ, ਤਿੰਨ ਘੰਟੇ, ਜਿੰਨਾ ਚਿਰ ਵੀ ਬਹਿੰਦੇ ਹੋਵਾਂਗੇ ਤੇ ਬਸ ਬਹਿ ਜਾਣਾ ਇੱਦਾਂ, ਹਿੱਲਣਾ ਨਹੀਂ। ਜੋ ਮਰਜ਼ੀ ਹੋਵੇ, ਪੀੜ ਹੋਵੇ, ਲੱਕ ਪੀੜ ਹੋਵੇ, ਲੱਤ ਸੌਂ ਜੇ, ਉੱਠ ਜੇ, ਜੋ ਮਰਜ਼ੀ ਕਰ ਲੇ, ਬਸ ਬਹਿਣਾ, ਹਿੱਲਣਾ ਨਹੀਂ। ਹੁਣ ਸਿਰਫ ਇੱਕੋ ਹੀ ਚੀਜ਼ ਹੈ ਕਿ ਗਾਉਣਾ ਹੈ ਬਸ, ਉਹਨੂੰ ਮਹਾਰਾਜ ਜੀ ਦਾ ਨਾਮ ਜਪਣਾ ਹੈ ਬਸ, ਹੋਰ ਕੁਝ ਨਹੀਂ ਕਰਨਾ। ਕਰਿਆ ਕਰੋ, ਬਿਹਾ ਕਰੋ ਰੋਜ਼। ਜਿਹੜਾ ਏ ਘੰਟਾ ਰੱਖੋ, ਪੌਣਾ ਘੰਟਾ ਰੱਖੋ ਕਿ ਮੈਂ ਬਹਿਣਾ ਏ ਚੌਂਕੜੇ 'ਚ ਬਸ। ਇਸ ਕਰਕੇ ਬਹਿਣਾ ਏ ਕਿ ਕੱਲ੍ਹ ਨੂੰ ਮੈਂ ਗੁਰੂ ਕੋ ਜਾਵਾਂ ਨਾ ਤੇ ਮੈਂ ਬਹਿ ਸਕਾਂ ਆਰਾਮ ਨਾਲ, ਮੈਂ ਉੱਥੇ ਜਾ ਕੇ ਵੀ ਸੋਫੇ ਤੇ ਕੁਰਸੀਆਂ ਨਾ ਭਾਲਦਾ ਫਿਰਾਂ, ਹੈ ਨਾ, ਬਹਿ ਜਾ। ਅੱਛਾ ਚਲੋ, ਆਪ ਜੀ ਕਿੰਨਾ ਕੁਝ ਮੰਗਦੇ ਹੋ ਮਹਾਰਾਜ, ਮੇਰੀਆਂ ਲੱਤਾਂ ਤੁਰਦੀਆਂ ਰਹਿਣ, ਮੈਂ ਬਜ਼ੁਰਗ ਹੋਇਆ ਵੀ ਸੈਰ ਕਰਦਾ ਰਵਾਂ, ਮਾੜਾ ਮੋਟਾ ਤੁਰਿਆ ਰਵਾਂ, ਕਿਸੇ 'ਤੇ ਬੋਝ ਨਾ ਬਣਾ, ਮੇਰੇ ਕੋਲ ਬਜ਼ੁਰਗ ਹੋਇਆਂ ਵੀ ਪੈਸੇ ਰਹਿਣ, ਮੇਰੇ ਕੋਲ ਘਰ ਰਵੇ, ਮੈਂ ਕਿਤੇ ਆਪਾਂ ਇੱਦਾਂ ਮੁਹਤਾਜ ਨਾ ਹੋ ਜਾਂ, ਮੈਂ ਕਿਸੇ 'ਤੇ ਬੋਝ ਨਾ ਬਣ ਜਾ। ਜਿੱਥੇ ਇੰਨੀਆਂ ਚੀਜ਼ਾਂ ਬੁੱਢਿਆਂ ਵਾਸਤੇ ਮੰਗਦੇ ਹੋ ਆਪਣੇ ਬੁਢੇਪੇ ਵਾਸਤੇ, ਹੱਥ ਖੜ੍ਹਾ ਕਰੋ ਤੁਹਾਡੇ ਚੋਂ ਇਹ ਕਿੰਨੇ ਮੰਗਿਆ ਕਿ ਮਹਾਰਾਜ ਮੈਂ ਤੇਰੇ ਕੋਲ ਬਹਿ ਸਕਾਂ ਬਸ? ਇਹ ਮੰਗਿਆ ਕਦੀ? ਹੈ ਨਾ? ਸੋਚੀਏ ਤੇ ਸਹੀ ਨਹੀਂ ਕੀ ਕਰਦੇ ਪਏ ਆ ਭਾਈ। ਇਹ ਕਰਕੇ ਉਹਦੇ ਨਾਲ ਇਸ਼ਕ ਕਰੋ, ਰੋਜ਼ ਬਿਹਾ ਕਰੋ, ਹੈ ਨਾ? ਰੋਜ਼ ਬਹਿ ਜਾਓ ਬਸ ਚੁੱਪ ਕਰਕੇ, ਹੈ ਨਾ? ਜਦੋਂ ਬੈਠਿਆਂ ਚੌਂਕੜੇ ਦੇ ਵਿੱਚ ਲੱਤਾਂ ਪੀੜ ਕਰਨ, ਲੱਕ ਪੀੜ ਕਰੇ, ਮਨ ਖਰਾਬੀ ਕਰੇ, ਤੇ ਭਾਈ ਮਨੀ ਸਿੰਘ ਜੀ ਨੂੰ ਅੱਖਾਂ ਬੰਦ ਕਰਕੇ ਯਾਦ ਕਰ ਲੈਣਾ ਤੇ ਅਰਦਾਸ ਕਰਨੀ ਕਿ ਭਾਈ ਮਨੀ ਸਿੰਘ ਜੀ, ਆਪ ਜੀ ਮਹਾਰਾਜ ਜੀ ਦੇ ਪਿਆਰੇ ਹੋ, ਮੈਨੂੰ ਵੀ ਮਹਾਰਾਜ ਜੀ ਨਾਲ ਇਸ਼ਕ ਕਰਨਾ, ਬਾਣੀ ਨਾਲ ਇਸ਼ਕ ਕਰਨਾ ਸਿਖਾ ਦਿਓ। ਤਗੜੇ ਹੋ ਕੇ ਕਰਿਓ।